ਜਿੱਥੇ ਵੱਖ-ਵੱਖ ਸੰਸਥਾਵਾਂ ਵਧੀਆ ਉਪਰਾਲਾ ਕਰਕੇ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ ਹੀ ਅੱਜ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਲੋਕਾਂ ਦੀ ਸੇਵਾ ਵਾਸਤੇ ਇੱਕ ਜਿਹੜਾ ਉਪਰਾਲਾ ਕੀਤਾ ਗਿਆ ਹੈ। ਉਸ ਦੇ ਸਾਡੇ ਨਾਲ ਵੀਰ ਜੀ ਨੇ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ, ਕੀ ਕੀ ਕੁਛ ਤੁਸੀਂ ਜਿਹੜੀ ਲੋਕਾਂ ਵਾਸਤੇ ਸੇਵਾ ਕਰ ਰਹੇ ਹੋ?
ਬਿਲਕੁਲ ਜੀ, ਜਿਵੇਂ ਸਾਡੇ ਪੰਜਾਬ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਤਾਂ ਚਾਰ ਕੁ ਸੈਂਟਰ ਨੇ ਤੇ ਮੋਸਟਲੀ ਪੰਜਾਬ ਸੈਂਟਰ ਨੇ, 85 ਤੋਂ ਵੀ ਵੱਧ ਸੈਂਟਰ ਨੇ ਸਾਡੇ, ਜਿਨ੍ਹਾਂ ਦੇ ਵਿੱਚ ਇਹ ਚੈਰੀਟੇਬਲ ਲੈਬੋਰਟਰੀ ਦੀ ਸੇਵਾਵਾਂ ਡੇਰਾਬੱਸੀ ਤੋਂ ਲੈ ਕੇ ਜਲੰਧਰ ਤੱਕ, ਇਧਰ ਮਾਨਸਾ, ਭਿੱਖੀ, ਬੁਢਲਾਡਾ, ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਜਲੰਧਰ, ਇਧਰ ਲੁਧਿਆਣੇ ਤੱਕ ਸਾਰੇ ਸੈਂਟਰ ਨੇ। ਸੋ ਉੱਥੇ ਜੋ ਟੈਸਟ ਨੇ ਬਹੁਤ ਹੀ ਘੱਟ ਕੀਮਤ ਤੇ ਪ੍ਰੋਵਾਈਡ ਕੀਤੇ ਜਾਂਦੇ ਆ, ਜਿਵੇਂ ਕਿ ਸ਼ੂਗਰ 10 ਰੁਪਏ ਦੇ ਵਿੱਚ, ਕੋਲੇਸਟ੍ਰੋਲ 20 ਰੁਪਏ ਦੇ ਵਿੱਚ, ਤੇ ਜਿਵੇਂ ਥਾਇਰਾਇਡ ਦਾ ਟੈਸਟ ਸਿਰਫ 50 ਰੁਪਏ 'ਚ ਕੀਤਾ ਜਾਂਦਾ। ਤੇ ਸਭ ਤੋਂ ਵੱਡੀ ਗੱਲ ਕਿ ਇਹ ਜੋ ਸੰਸਥਾ ਹੈ, ਇਹ ਜੋ ਲੈਬ ਹੈ, ਇਹ ਬਿਲਕੁਲ ਹੀ ਮਤਲਬ ਜੋ ਕੁਆਲਿਟੀ ਤੇ ਕੰਮ ਕਰਦੀ ਹੈ, NABL Bharat ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਜਿਹਦੀ ਰਿਪੋਰਟ ਤੁਹਾਨੂੰ ਕਿਤੇ ਵੀ 32 ਪੀਜੀ ਵਗੈਰਾ ਦਿਖਾਓਗੇ ਤਾਂ ਪ੍ਰਮਾਣਿਤ ਕੀਤੀ ਜਾਂਦੀ ਹੈ। ਤੇ ਨਾਲ ਹੀ ਜੋ ਅੱਜ ਇਹਦੇ 'ਚ ਇੱਕ ਹੋਰ ਵਾਧਾ ਕੀਤਾ ਆਪਾਂ, ਜੋ ਪੇਸ਼ੈਂਟ ਕੈਂਸਰ ਨਾਲ ਪੀੜਤ ਨੇ ਜਾਂ ਫਿਰ ਜਿਨ੍ਹਾਂ ਦਾ ਡਾਇਲਿਸਿਸ ਹੁੰਦਾ, ਕਿਡਨੀਆਂ ਖਰਾਬ ਹੋ ਜਾਂਦੀਆਂ, ਉਹਨਾਂ ਦੇ ਟੈਸਟ ਹਰ ਹਫਤੇ ਜਾਂ ਹਰ ਮਹੀਨੇ 'ਚ 2 ਜਾਂ 3 ਵਾਰ ਹੋਣੇ ਹੀ ਹੋਣੇ ਹੁੰਦੇ ਆ, ਜਦੋਂ ਵੀ ਡਾਇਲਿਸਿਸ ਹੋਣੀ ਹੈ ਜਾਂ ਜਦੋਂ ਵੀ ਕੀਮੋਥੈਰੇਪੀ ਹੋਣੀ ਹੈ। ਉਸ ਤੋਂ ਪਹਿਲਾਂ ਹੋਣ ਵਾਲੇ CBC ਦੇ ਟੈਸਟ, KFT ਦਾ ਟੈਸਟ ਤੇ LFT ਦਾ ਟੈਸਟ, ਜਿੰਨੇ ਵੀ ਸਾਡੇ ਸੈਂਟਰ ਨੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ, ਉਹਨਾਂ 'ਚ ਸੱਤੋਂ ਦਿਨ, ਐ ਨਹੀਂ ਕਿ ਇੱਕ ਦਿਨ ਲਈ ਕੋਈ ਕੈਂਪ ਹੈਗਾ, ਇਹ ਆਲਵੇਸ ਤੇ ਲਾਈਫ ਟਾਈਮ, ਜਿੰਨਾ ਟਾਈਮ ਸਾਡੀ ਸੰਸਥਾ ਚੱਲ ਰਹੀ ਹੈ, ਇਹ ਸੈਂਟਰ ਜਿਹਨੂੰ ਕੋਈ, ਚਲੋ ਵਾਹਿਗੁਰੂ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਲੱਗੇ, ਪਰ ਜੋ ਲੱਗੀ ਹੋਈ ਹੈ ਤਾਂ ਉਹਨੂੰ ਬਹੁਤ ਵੱਡੀ ਰਾਹਤ ਹੈ ਕਿ ਜਦ ਤੱਕ ਉਹ ਬਿਮਾਰੀ ਨਾਲ ਪੀੜਤ ਹੈ ਉਹਦੇ ਟੈਸਟ ਇਹ ਬਿਲਕੁਲ ਫ੍ਰੀ ਹੋਇਆ ਕਰਨਗੇ।
ਸੈਂਟਰ ਕਿੱਥੇ ਕਿੱਥੇ ਖੋਲ੍ਹੇ ਗਏ ਨੇ ਤੁਹਾਡੇ ਵੱਲੋਂ, ਜਿਹੜਾ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਖੋਲ੍ਹੇ ਗਏ ਨੇ ਤੇ ਕਿਸ ਤਰ੍ਹਾਂ ਲੋਕ ਤੁਹਾਡੇ ਨਾਲ ਸੰਪਰਕ ਕਰਨ?
ਬਿਲਕੁਲ ਜੀ, ਮੈਂ ਹੈਲਪਲਾਈਨ ਨੰਬਰ ਦਿੰਦਾ 8567 85 67 ਤੇ 35, 8567 856735। ਇੱਥੋਂ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਸ ਤੋਂ ਇਲਾਵਾ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਡਾਟਾ ਦੇ ਦਿੰਦਾ, ਤੁਸੀਂ ਉਹ ਸੈਂਟਰਾਂ ਦੀ ਲਿਸਟ ਪਾ ਦਿਓ ਤਾਂ ਜੋ ਆਪ ਦੇ ਨੇੜੇ ਦੇ ਸੈਂਟਰ ਤੇ ਜਾ ਕੇ ਲੋਕ ਆਪਣਾ ਟੈਸਟ ਕਰਵਾ ਸਕਣ, ਤਾਂ ਜੋ ਉਹਦਾ ਫਾਇਦਾ ਲੈ ਸਕਣ। ਸੋ ਇਹ ਉਪਰਾਲਾ ਸਭ ਸੰਗਤ ਲਈ ਹੈ ਤੇ ਮੈਂ ਸੰਗਤ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪ ਦਾ ਦਸਵੰਧ ਕੱਢ ਕੇ, ਇਹ ਸਾਡੇ ਲਈ ਨਹੀਂ, ਨਾ ਹੀ ਪੱਤਰਕਾਰ ਵੀਰਾਂ ਲਈ, ਇਹ ਤੁਸੀਂ ਸੰਗਤ ਲਈ ਤੇ ਇੱਕ ਆਪਣਾ ਦਸਵੰਧ ਕੱਢਣਾ ਹੈ, ਸਿਰਫ ਇਸ ਉਪਰਾਲੇ ਨੂੰ ਸ਼ੇਅਰ ਕਰਨਾ ਹੈ ਤਾਂ ਜੋ ਕੋਈ ਜ਼ਰੂਰਤਮੰਦ ਵਿਅਕਤੀ ਇਸ ਉਪਰਾਲੇ ਦਾ ਫਾਇਦਾ ਲੈ ਸਕੇ, ਆਰਥਿਕ ਤੇ ਜੋ ਮਾਲੀ ਹਾਲਤ ਹੈ ਉਹਨੂੰ ਬਚਾ ਸਕੀਏ ਆਪਾਂ, ਤੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਏ ਤੇ ਉਸ ਉਪਰਾਲੇ ਦਾ ਹਰ ਕੋਈ ਫਾਇਦਾ ਲੈ ਸਕੇ।
ਇਹ ਲੋਕ ਕਈ ਨੀਡੀ ਹੁੰਦੇ ਨੇ, ਕਈਆਂ ਕੋਲ ਪੈਸਾ ਵਗੈਰਾ ਕੁਛ ਨਹੀਂ ਹੁੰਦਾ ਹੈਗਾ, ਤੇ ਫਿਰ ਉਸ ਦੀ ਸੇਵਾ ਫਿਰ ਹੈਲਪ ਕਿਸ ਤਰ੍ਹਾਂ ਕਰ?
ਬਿਲਕੁਲ ਜੀ, ਉਹ ਜਿੰਨੇ ਵੀ ਸੈਂਟਰ ਨੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਚੱਲ ਰਹੇ ਨੇ, ਜਿੰਨੇ ਵੀ ਗੁਰੂ ਘਰਾਂ ਦੇ ਸੈਂਟਰ ਨੇ, ਸੋ ਉਹ ਲੋਕਲ ਨੇ, ਉਹਨਾਂ ਨੂੰ ਜ਼ਿਆਦਾ ਜੱਜਮੈਂਟ ਹੁੰਦੀ ਹੈ ਨਾ ਵੀ ਕੋਈ ਗਰੀਬ ਹੈਗਾ ਤਾਂ ਉਹ ਆਪਣੇ ਲੈਟਰ ਹੈਡ ਤੇ ਸਟੈਂਪ ਲਾ ਕੇ ਦਿੰਦੇ ਆ, ਸੋ ਉੱਥੇ ਉਹ ਟੈਸਟ ਉਹਨਾਂ ਦੇ ਬਿਲਕੁਲ ਫ੍ਰੀ ਕੀਤੇ ਜਾਂਦੇ ਆ। ਸੋ ਇਹ ਤਾਂ ਜੋ ਉਪਰਾਲਾ ਹੈ ਹੀ ਹੈ, ਇਸ ਤੋਂ ਹਟ ਕੇ ਵੀ ਜੇ ਕੋਈ ਕਿਸੇ ਕੋਲ ਪੈਸਾ ਨਹੀਂ ਹੁੰਦਾ ਸੋ ਉਹਦਾ ਟੈਸਟ ਆਪਣੀ ਸੰਸਥਾ ਵੱਲੋਂ ਫ੍ਰੀ ਕੀਤਾ ਜਾਂਦਾ।
ਜਿਸ ਤਰ੍ਹਾਂ ਕਿ ਸਰਕਾਰੀ ਹਸਪਤਾਲ 'ਚ ਜਾਂ ਪ੍ਰਾਈਵੇਟ ਹਸਪਤਾਲ 'ਚ ਲੋਕ ਡਰਦੇ ਨੇ ਕਿ ਯਾਰ ਪੈਸਾ ਲੱਗ ਜੂਗਾ ਉੱਥੇ, ਸਰਕਾਰੀ ਹਸਪਤਾਲ ਤੋਂ ਕਰਾ ਲੈਂਦੇ ਹਾਂ ਜਾ ਕੇ ਆਪਣਾ ਟੈਸਟ ਵਗੈਰਾ, ਤੇ ਫਿਰ ਉਸ ਲਈ ਵੀ ਤੁਸੀਂ ਲੋਕਾਂ ਨੂੰ ਰਿਕੁਐਸਟ ਕਰਦੇ ਹੋ?
ਬਿਲਕੁਲ ਜੀ, ਹੁਣ ਤਾਂ ਸਰਕਾਰੀ 'ਚ ਵੀ ਪੈਸਾ ਲੱਗਦਾ ਟੈਸਟਾਂ ਤੇ, ਹੁਣ ਤਾਂ ਸਰਕਾਰੀ 'ਚ ਵੀ ਫ੍ਰੀ ਨਹੀਂ ਹੈਗੇ, ਸਰਕਾਰੀ ਨਾਲੋਂ ਵੀ ਘੱਟ ਰੇਟ ਨੇ ਸਾਡੇ ਤਾਂ। ਪਰ ਚਲੋ ਸਾਡਾ ਸਰਕਾਰ ਆਪਦੇ ਕੰਮ ਕਰ ਰਹੀ ਹੈ ਬਖੂਬੀ, ਵਧੀਆ ਨੇ ਜੋ ਵੀ ਸਰਕਾਰਾਂ ਕਰਦੀਆਂ, ਸੋ ਆਪਾਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਦੇ। ਸਾਡਾ ਜੋ ਕੰਮ ਹੈਗਾ ਅਸੀਂ ਆਪਣੇ ਕੰਮ ਨੂੰ, ਇਹ ਨਾ ਹੀ ਤਾਂ ਕੋਈ ਕਾਰਪੋਰੇਟ ਮਾਡਲ ਹੈ, ਸੇਵਾ ਮਾਡਲ ਹੈ, ਸਭ ਸੰਗਤ ਦੇ ਸਹਿਯੋਗ ਨਾਲ, ਗੁਰਦੁਆਰਾ ਕਮੇਟੀ ਦੇ ਸਹਿਯੋਗ ਨਾਲ ਤੇ ਤੁਹਾਡੇ ਸਭ ਵੀਰਾਂ ਦੇ ਸਹਿਯੋਗ ਨਾਲ ਉਪਰਾਲਾ ਕਰ ਰਹੇ ਹਾਂ ਤਾਂ ਜੋ ਇਸ ਨੂੰ ਹੋਰ ਅੱਗੇ ਤੱਕ ਲੈ ਕੇ ਜਾ ਸਕੀਏ। ਤੇ ਦੇਖ ਰਹੀ ਸੰਗਤ, ਜੇ ਕਿਸੇ ਦੇ ਕੋਈ ਇੱਦਾਂ ਦਾ ਇਲਾਕਾ ਹੈਗਾ ਜਿੱਥੇ ਤੁਸੀਂ ਵੀ ਆਪਣੇ ਇਲਾਕੇ 'ਚ ਸਾਡਾ ਸੈਂਟਰ ਜਾਂ ਕੋਈ ਸਾਡਾ ਕੈਂਪ ਲਵਾਉਣਾ ਚਾਹੁੰਦੇ ਹੋ ਤਾਂ ਸਾਡੇ ਹੈਲਪਲਾਈਨ 'ਤੇ ਕੰਟੈਕਟ ਕਰ ਸਕਦੇ ਹੋ, ਤਾਂ ਅਸੀਂ ਉਸ ਇਲਾਕੇ ਦੇ ਵਿੱਚ ਕੈਂਪ ਜਾਂ ਜੋ ਵੀ ਸੈਂਟਰ ਜੋ ਵੀ ਜ਼ਰੂਰਤ ਹੋਏਗੀ ਉਹਨੂੰ ਪੂਰਾ ਕਰਾਂਗੇ।
ਜਿਵੇਂ ਕੈਂਸਰ ਦਾ ਟੈਸਟ ਜਿਹੜਾ ਕਾਫੀ ਮਹਿੰਗਾ ਹੈ, ਤੇ ਉਸ ਦਾ ਫਿਰ ਕਿਸ ਤਰ੍ਹਾਂ ਉਹਦਾ ਟੈਸਟ ਵਗੈਰਾ ਕਿਸ ਤਰ੍ਹਾਂ ਕਰਦੇ ਹੋ, ਘੱਟ ਰੇਟ 'ਤੇ ਜਾਂ ਕੋਈ ਡਿਸਕਾਊਂਟ ਵਗੈਰਾ ਦਿੰਦੇ?
ਦੇਖੋ, ਦੋ ਚੀਜ਼ਾਂ ਨੇ, ਆਹ ਜੋ ਟੈਸਟ ਫ੍ਰੀ ਕੀਤੇ ਆ, ਇਹ ਜੋ ਪੀੜਤ ਹੈ, ਕੈਂਸਰ ਦੀ ਬਿਮਾਰੀ ਨਾਲ ਪੀੜਤ ਹੈ, ਉਹ ਡਾਇਲਿਸਿਸ ਤੋਂ ਪਹਿਲਾਂ ਹੋਣ ਵਾਲੇ ਜਾਂ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ ਟੈਸਟ ਹਨ, ਤੇ ਉਹ ਜਿਹੜੇ ਟੈਸਟ ਨੇ ਜਿਵੇਂ CA marker, cancer marker CA 125 19.9 ਹਨਾ, ਉਹ ਟੈਸਟ ਬਹੁਤ ਮਹਿੰਗੇ ਨੇ, ਹਜ਼ਾਰ ਹਜ਼ਾਰ ਰੁਪਏ ਦਾ ਬਾਹਰ ਕੀਤਾ ਜਾਂਦਾ। ਸੋ ਉਹ ਵੀ ਟੈਸਟ ਸਾਡੇ ਇੱਥੇ ਬਿਲਕੁਲ ਹੀ ਖਰਚਿਆਂ ਦੇ ਸਿਰਫ 150 ਤੋਂ 200 ਰੁਪਏ 'ਚ ਉਹ ਟੈਸਟ ਹੋ ਜਾਂਦੇ ਆ, ਮਾਤਰ ਖਰਚਿਆਂ 'ਤੇ ਹੀ ਕੀਤੇ ਜਾਂਦੇ ਆ। ਸਾਡੇ ਕੋਲ ਆਪਦੀ ਲੈਬ ਹੈ, ਆਪਦੀ ਜਿਹਨੂੰ ਕਹਿ ਦਈਏ ਪੰਜਾਬੀ 'ਚ ਖੇਤੀ ਹੈ, ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਕਿਸੇ 'ਤੇ ਡਿਪੈਂਡ ਨਹੀਂ ਹੈ। ਨਹੀਂ, ਬਹੁਤ ਸਾਰਾ ਇਹ ਹੁੰਦਾ ਕਿ ਲੈਬ ਤਾਂ ਕਰ ਲਈਆਂ ਹੁੰਦੀਆਂ, ਬਟ ਉਹ ਡਿਪੈਂਡ ਹੁੰਦੇ ਆ ਕਿ ਕੁਛ ਟੈਸਟ ਬਾਹਰੋਂ ਕਰਾਉਣੇ ਆ ਤੇ ਕੁਛ ਆਪ ਕਰਨੇ ਆ। ਸਾਡੇ ਕੋਲ ਆਪ ਦੀ ਲੈਬ ਦਾ ਮੈਨਿਊ ਬਹੁਤ ਵੱਡਾ, ਬਹੁਤ ਵੱਡੀ ਲਾਰਜ ਲੈਬ ਹੈ। ਸੋ NABL scope 'ਚ ਵੀ ਲਾਰਜ ਲੈਬ ਹੈ, ਤਾਂ ਉੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਜੋ ਸਾਨੂੰ ਖਰਚਾ ਆਉਂਦਾ, ਦੇਖੋ ਜੋ EMPLOYEES ਕੰਮ ਕਰਦੇ ਨੇ, ਜੋ ਵੀ ਮੁੰਡੇ ਕੁੜੀਆਂ ਜਾਂ ਡਾਕਟਰਸ ਕੰਮ ਕਰਦੇ ਆ, ਪੂਰੀ ਡਾਕਟਰਸ, ਚਾਰ ਡਾਕਟਰਸ ਦੀ ਟੀਮ ਹੈ, ਤੇ ਜੋ ਰੀਜੈਂਟ ਆਉਂਦਾ ਸਾਨੂੰ ਉਹ ਵੀ ਮੁੱਲ ਹੀ ਆਉਂਦਾ, ਤਾਂ ਅਸੀਂ ਬਿਲਕੁਲ ਫ੍ਰੀ ਤਾਂ ਨਹੀਂ ਸਾਰਿਆਂ ਲਈ ਕਰ ਸਕਦੇ, ਬਟ ਸਾਡਾ ਜੋ ਖਰਚਾ ਹੈਗਾ ਹੈ ਨਾ, ਜੋ EMPLOYEES ਦਾ ਖਰਚਾ ਹੈ, ਉਹ ਆਪਾਂ ਉਹਨੂੰ ਕੈਲਕੂਲੇਟ ਕਰਕੇ ਤਾਂ ਜੋ ਇਹ ਉਪਰਾਲਾ ਚੱਲਦਾ ਰਹੇ, ਕਿਉਂਕਿ ਇਸ ਉਪਰਾਲੇ ਨੂੰ ਅਸੀਂ ਡੋਨੇਸ਼ਨ ਬੇਸ ਨਹੀਂ ਬਣਾਇਆ, ਇਹਨੂੰ ਸਸਟੇਨੇਬਲ ਮਾਡਲ ਬਣਾਇਆ, ਅਪਾਹਿਜ ਨਹੀਂ ਬਣਾਉਣਾ ਇਹਨੂੰ, ਨਹੀਂ ਤਾਂ ਰੁਕ ਜੂਗਾ। ਕੁਝ ਸਮਾਂ ਚੱਲਦਾ, ਤੁਸੀਂ ਦੇਖਿਆ ਜਿਵੇਂ ਆਮ ਸਵਾਲ ਹੁੰਦਾ ਵੀ ਕੁਛ ਕੁ ਟਾਈਮ ਸੇਵਾਵਾਂ ਚੱਲਦੀਆਂ ਫਿਰ ਰੁਕ ਜਾਂਦੀਆਂ ਜਾਂ ਉਹਨਾਂ 'ਚੋਂ ਉਨੀ ਤੇਜ਼ੀ ਨਾਲ ਵਾਧਾ ਨਹੀਂ ਹੁੰਦਾ। ਸੋ ਇਹਨੂੰ ਇਸੇ ਮਾਡਲ ਨੂੰ ਇਸੇ ਤਰਜ਼ 'ਤੇ ਰੱਖਿਆ ਕਿ ਇਹਨੂੰ ਸਸਟੇਨੇਬਲ ਰੱਖਣਾ, ਇਹ ਆਪ ਚੱਲੇ ਤੇ ਮਿਲ ਜੁਲ ਕੇ ਸਭ ਸੰਗਤ ਦੇ ਸਹਿਯੋਗ ਨਾਲ ਇਹ ਅੱਗੇ ਵਧੇ।
ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨੇ ਆਮ ਕਲੀਨਿਕ ਚਲਾਏ ਹੋਏ ਨੇ, ਤੇ ਉਹ ਉਸ ਤੋਂ ਹਟ ਕੇ ਹੈ ਕੁਛ?
ਦੇਖੋ, ਉਹ ਅਲੱਗ ਮਾਡਲ ਹੈ, ਉੱਥੇ ਡਾਕਟਰਸ ਬੈਠੇ ਨੇ ਜੋ ਟਰੀਟਮੈਂਟ ਲਈ ਬੈਠੇ ਨੇ। ਮੈਂ ਕਹਿੰਦਾ ਕੋਈ ਵੀ ਚਾਹੇ ਬੁਖਾਰ ਹੋ ਗਿਆ ਬਾਈ ਜੀ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਚਾਹੇ ਛੋਟੀ ਬਿਮਾਰੀ ਹੈ ਵੱਡੀ ਬਿਮਾਰੀ ਹੈ, ਸਭ ਤੋਂ ਪਹਿਲਾਂ ਡਾਕਟਰ ਟੈਸਟ ਹੀ ਕਰਾਉਂਦਾ। ਸੋ ਟੈਸਟਾਂ ਦੀ ਹੀ ਸਭ ਤੋਂ ਜਿਹੜੀ ਵੱਧ ਜੋ ਲੋਕਾਂ ਦੇ ਭਾਰ ਪੈਂਦਾ ਉਹ ਟੈਸਟਾਂ ਦਾ ਹੀ ਪੈਂਦਾ। ਸੋ ਇਸ ਕਰਕੇ ਆਪਾਂ ਟੈਸਟਾਂ ਵੱਲ ਧਿਆਨ ਦੇ ਰਹੇ ਹਾਂ। ਆਉਣ ਵਾਲੇ ਸਮੇਂ 'ਚ ਡੈਂਟਲ ਕਲੀਨਿਕ ਜਾਂ ਫਿਰ ਜਿਵੇਂ ਜਿਵੇਂ ਵੀ ਹੋਰ ਲੋੜਾਂ ਹੋਣਗੀਆਂ ਜਾਂ ਸਾਡਾ ਕੋਈ ਬਜਟ ਬਣੂਗਾ, ਉਹਦੇ ਅਕੋਰਡਿੰਗ ਆਪਾਂ ਉਹਨਾਂ 'ਚ ਹੋਰ ਵਾਧਾ ਕਰਦੇ ਜਾਵਾਂਗੇ।
ਤੁਸੀਂ ਦੇਖਿਆ ਕਿ ਲਾਈਫ ਕੇਅਰ ਫਾਊਂਡੇਸ਼ਨ ਦੇ ਜਿਹੜੇ ਓਨਰ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਲੋਕ ਵੀ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਜਿਹੜੇ ਹੈਗੇ ਉਹਨਾਂ ਦੀ ਹੈਲਪ ਕਰਾਂਗੇ ਤੇ ਜਿਹੜੇ ਵੀ ਟੈਸਟ ਨੇ ਉਹ ਉਹਦੇ ਜਿਹੜੇ ਖਰਚਾ ਹੋਏਗਾ ਉਸ ਦੇ ਮੁਤਾਬਿਕ ਹੀ ਕੀਤਾ ਜਾਏਗਾ ਤੇ ਉਹ ਸਸਤੇ ਤੋਂ ਸਸਤਾ ਹੋਏਗਾ, ਆਮ ਜਿਹੜੇ ਹਸਪੀਟਲਸ ਨੇ ਉਹਨਾਂ ਤੋਂ ਸਸਤਾ ਹੀ ਹੋਵੇਗਾ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।